ਦੋਸਤੋ, ਅੱਜ ਮੈਂ ਜਿਹੜੀ ਤੁਹਾਡੇ ਲਈ ਵੀਡੀਓ ਲੈ ਕੇ ਆਇਆ, ਇਸ ਵੀਡੀਓ ਨੂੰ ਤੁਸੀਂ ਦੇਖਦੇ ਦੇਖਦੇ ਸ਼ੇਅਰ ਕਰ ਦੇਣਾ, ਕਿਉਂਕਿ ਉਹ ਲੋਕ ਬੜੇ ਖਤਰਨਾਕ ਵਾ। ਉਹ ਲੋਕ ਕਿਸੇ ਵੀ ਟਾਈਮ ਇਸ ਵੀਡੀਓ ਨੂੰ ਡਿਲੀਟ ਕਰਵਾ ਸਕਦੇ ਆ, ਜਿਹੜੇ ਨਹੀਂ ਚਾਹੁੰਦੇ ਕਿ ਅਸੀਂ ਸਾਰੇ ਪਿਆਰ ਨਾਲ ਰਹੀਏ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰ ਦੇਣਾ ਤੇ ਦੇਖੋ ਵੀਡੀਓ। ਦੋਸਤੋ, ਇਹ ਇੱਕ ਹਿੰਦੂਆਂ ਦਾ ਨਗਰ ਕੀਰਤਨ ਚੱਲ ਰਿਹਾ ਆ, ਜਿਸ ਦੇ ਵਿੱਚ ਮੁਸਲਮਾਨ ਵੀਰ ਪਾਣੀ ਦਾ ਲੰਗਰ ਵਰਤਾ ਰਹੇ ਆ। ਆਹ ਦੇਖੋ ਕਿੰਨਾ ਪਿਆਰ ਵਾ ਆਪਸ ਵਿੱਚ। ਦੇਖੋ ਕਿੱਦਾਂ ਜੱਫੀਆਂ ਪਾ ਪਾ ਕੇ ਫੋਟੋਆਂ ਖਿਚਾਉਂਦੇ ਆ। ਕਦੇ ਆਮ ਬੰਦਾ ਚਾਹੁੰਦਾ ਆ ਕਿ ਸਾਡੇ ਵਿੱਚ ਨਫ਼ਰਤ ਹੋਵੇ? ਨਹੀਂ, ਆਮ ਬੰਦਾ ਕਦੇ ਨਹੀਂ ਚਾਹੁੰਦਾ ਕਿ ਸਾਡੇ ਵਿੱਚ ਨਫ਼ਰਤ ਹੋਵੇ। ਆਮ ਬੰਦਾ ਪਿਆਰ ਨਾਲ ਰਹਿਣਾ ਚਾਹੁੰਦਾ ਆ। ਪਰ ਜਿਨ੍ਹਾਂ ਨੂੰ ਲੋਕਾਂ ਨੂੰ ਪਾੜ ਕੇ ਬੈਨੀਫਿਟ ਮਿਲਦਾ ਆ, ਉਹ ਲੋਕ ਚਾਹੁੰਦੇ ਆ ਕਿ ਲੋਕ ਹਮੇਸ਼ਾ ਅਲੱਗ-ਅਲੱਗ ਰਹਿਣ, ਧਰਮਾਂ ਦੇ ਵਿੱਚ ਬਟੇ ਰਹਿਣ। ਉਹ ਕਿਹੜੇ ਲੋਕ ਆ? ਉਹ ਹੈਗੇ ਆ ਛੋਟੇ-ਛੋਟੇ ਦਲ, ਜਿਹੜੇ ਹਰੇਕ ਧਰਮ ਦੇ ਵਿੱਚ ਮੌਜੂਦ ਆ, ਬਣੇ ਹੋਏ ਆ। ਉਹ ਕੋਈ ਨਾ ਕੋਈ ਇੱਦਾਂ ਦੇ ਗਰਮ ਬਿਆਨ ਦੇ ਕੇ ਦੂਜੇ ਧਰਮ ਦੇ ਵਿਰੁੱਧ ਲੋਕਾਂ ਨੂੰ ਆਪਣੇ ਪਿੱਛੇ ਲਾਉਂਦੇ ਆ ਤੇ ਲੋਕਾਂ ਤੋਂ ਪੈਸਾ ਇਕੱਠਾ ਕਰਦੇ ਆ ਤੇ ਆਪਣੇ ਸੰਗਠਨ ਚਲਾਉਂਦੇ ਆ ਤੇ ਆਪਣੀਆਂ ਰੋਟੀਆਂ ਘਰ ਦੀਆਂ ਚਲਾਉਂਦੇ ਆ। ਇਸੇ ਤਰ੍ਹਾਂ ਸਾਡੇ ਜਿਹੜੇ ਰਾਜਨੀਤਿਕ ਦਲ ਆ, ਉਹ ਲੋਕ ਨਹੀਂ ਚਾਹੁੰਦੇ, ਉਹ ਹਮੇਸ਼ਾ ਚਾਹੁੰਦੇ ਆ ਕਿ ਲੋਕਾਂ ਨੂੰ ਪਾੜ ਕੇ ਰੱਖੋ ਤੇ ਰਾਜਨੀਤੀ ਕਰੋ। ਤੇ ਜੇ ਅਸੀਂ ਪਾੜ ਕੇ ਰੱਖਾਂਗੇ ਇਹਨਾਂ ਲੋਕਾਂ ਨੂੰ, ਤੇ ਇਹ ਲੋਕ ਧਰਮ ਦੇ ਪਿੱਛੇ ਸਾਨੂੰ ਵੋਟ ਪਾਉਗੇ। ਜੇ ਇਹ ਲੋਕ ਇਕੱਠੇ ਹੋ ਗਏ, ਤਾਂ ਫਿਰ ਇਹਨਾਂ ਲੋਕਾਂ ਨੇ ਉਹ ਬੰਦਾ ਲੱਭਣਾ ਹੈ ਜਿਹੜਾ ਸੂਝਵਾਨ, ਪੜ੍ਹਿਆ ਲਿਖਿਆ ਤੇ ਇਮਾਨਦਾਰ ਹੋਵੇ। ਫਿਰ ਇਹਨਾਂ ਲੋਕਾਂ ਨੇ ਉਹਨਾਂ ਲੋਕਾਂ ਨੂੰ ਵੋਟ ਪਾਉਣੀ ਆ। ਇਸ ਕਰਕੇ ਇਹ ਪਾੜੋ ਤੇ ਰਾਜ ਕਰੋ ਦੀ ਨੀਤੀ ਅਪਣਾਉਂਦੇ ਆ। ਦੋਸਤੋ, ਅੱਜ ਇਹਨਾਂ ਲੋਕਾਂ ਦੇ ਕਰਕੇ ਪੂਰੇ ਦੇਸ਼ ਦੀਆਂ ਸਟੇਟਾਂ ਦੇ ਵਿੱਚੋਂ ਇਹ ਆਵਾਜ਼ ਉੱਠਣੀ ਸ਼ੁਰੂ ਹੋ ਗਈ ਆ ਕਿ ਸਾਨੂੰ ਆਪਣਾ ਅਲੱਗ ਦੇਸ਼ ਚਾਹੀਦਾ ਆ। ਸਿਰਫ ਇਹਨਾਂ ਲੋਕਾਂ ਦੇ ਕਰਕੇ, ਇਸ ਪਾੜੋ ਤੇ ਰਾਜ ਕਰੋ ਦੀ ਨੀਤੀ ਕਰਕੇ। ਇਹਨਾਂ ਲੋਕਾਂ ਨੂੰ ਆਮ ਲੋਕਾਂ ਨਾਲ ਕੋਈ ਨਹੀਂ ਪਿਆਰ ਹੈਗਾ, ਇਹਨਾਂ ਨੂੰ ਸਿਰਫ ਆਪਣੀ ਕੁਰਸੀ ਨਾਲ ਪਿਆਰ ਆ, ਨਾ ਆਪਣੇ ਇਹਨਾਂ ਨੂੰ ਦੇਸ਼ ਨਾਲ ਪਿਆਰ ਵਾ। ਦੋਸਤੋ, ਇਹਨਾਂ ਲਈ ਸਿਰਫ ਪੈਸਾ ਹੀ ਆ, ਪੈਸਾ ਹੀ ਆ, ਇੱਕ ਕੁਰਸੀ ਆ, ਸਿਰਫ ਕੁਰਸੀ ਆ। ਤੇ ਦੋਸਤੋ, ਜੇ ਤੁਸੀਂ ਚਾਹੁੰਦੇ ਆ ਕਿ ਸਾਡਾ ਦੇਸ਼ ਇੱਦਾਂ ਹੀ ਇੱਕ ਮੁੱਠ ਰਵੇ, ਤੇ ਦੋਸਤੋ, ਆਪਣੇ ਵਿਚਾਰ ਕਮੈਂਟ ਦੇ ਵਿੱਚ ਜ਼ਰੂਰ ਦੇਣੇ ਆ ਤੇ ਇੱਕ ਵੀਡੀਓ ਨੂੰ ਲਾਈਕ ਕਰਕੇ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦੇਣਾ, ਤਾਂ ਜੋ ਹਰੇਕ ਬੰਦੇ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਜਿਹੜੇ ਲੋਕ ਆਪਸ ਵਿੱਚ ਇਹਨਾਂ ਨੇ ਪਾੜੇ ਹੋਏ ਸੀ, ਉਹ ਆਪਸ ਵਿੱਚ ਫਿਰ ਪਿਆਰ ਨਾਲ ਰਹਿਣ। ਤੇ ਦੋਸਤੋ, ਆਪਣੇ ਵਿਚਾਰ ਵੀ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੇਣੇ। ਤੇ ਦੋਸਤੋ, ਫਿਰ ਮੈਂ ਤੁਹਾਨੂੰ ਮਿਲੂੰਗਾ ਇੱਦਾਂ ਦੀ ਇੱਕ ਹੋਰ ਵੀਡੀਓ ਦੇ ਵਿੱਚ।